ਫਿਰ ਉਸ ਤੋਂ ਬਾਅਦ ਆਪਣੇ ਲੋਡਰ ਨਾਲ ਫਿਰ ਉਹਦੀ ਪਲਟੀ ਮਾਰਦੇ ਹਾਂ, ਖਾਲੀ ਤੂੜੀ ਨਾਲ ਨਾਲ ਪਾਣੀ ਚਲਾਉਂਦੇ ਹਾਂ ਵੀ ਕੋਈ ਤਿਨਕਾ ਰਹਿ ਨਾ ਜਾਵੇ, ਇਹਨੂੰ ਪਾਣੀ ਨਾ ਲੱਗੇ।
ਠੀਕ ਹੈ।
ਗੌਰਮੈਂਟ ਇਹਨੂੰ ਵੀਹ ਲੱਖ ਦਾ ਪ੍ਰੋਜੈਕਟ ਮੰਨਦੀ ਹੈ ਤੇ ਉਹਦੀ ਅੱਠ ਲੱਖ ਰੁਪਏ ਸਬਸਿਡੀ ਆਪਣੇ ਅਕਾਊਂਟ 'ਚ ਆਉਂਦੀ ਹੈ।
ਹੂੰ
ਇਹ ਜੇ ਇਹਦਾ ਟੈਂਪਰੇਚਰ ਘੱਟ ਰਹਿ ਗਿਆ ਤਾਂ ਇਹਦੇ ਐਸੇ ਬੈਕਟੀਰੀਆ ਜਿਹੜੇ ਸਾਡੇ ਮਸ਼ਰੂਮ ਨੂੰ ਹਾਰਮ ਕਰਦੇ ਉਹ ਮਰਨਗੇ ਨਹੀਂਗੇ।
ਹੂੰ ਹੂੰ
ਜੇ ਇਹਦਾ ਜ਼ਿਆਦਾ ਹੋ ਗਿਆ ਤਾਂ ਜਿਵੇਂ ਆਪਾਂ ਉਹ ਪੜ੍ਹਦੇ ਹੁੰਦੇ ਕਿ ਸਾਡੇ ਮਿੱਤਰ ਕੀੜੇ ਆ ਜਿਹੜੇ, ਉਹ ਮਰ ਜਾਣਗੇ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, Pendu Podcast ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਮਸ਼ਰੂਮ ਦੀ ਖੇਤੀ ਨੂੰ, ਜਿਹੜੀ ਆਪਾਂ compost ਹੈਗੀ ਉਹ ਕਿਵੇਂ ਤਿਆਰ ਕਰਨੀ ਹੈਗੀ। ਆਪਣੇ ਨਾਲ ਨੇ ਬਾਈ ਨਰਿੰਦਰਪਾਲ ਸਿੰਘ, ਇਹ ਆਪਾਂ ਨੂੰ ਜਾਣਕਾਰੀ ਦੇਣਗੇ ਵੀ ਇਹ ਮਸ਼ਰੂਮ ਦੀ ਖੇਤੀ ਵਾਸਤੇ ਜਿਹੜੀ ਆਪਦੀ compost ਹੈਗੀ ਉਹ ਆਪਣੇ ਫਾਰਮ ਦੇ ਉੱਤੇ ਉਹ ਕਿਵੇਂ ਤਿਆਰ ਕਰਦੇ ਨੇਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਜੀ, ਆਪਣੀ compost ਦੀ ਜਿਹੜੀ ਮੈਨੇਜਮੈਂਟ ਹੈਗੀ ਤੁਸੀਂ ਉਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ ਵੀ ਉਹ ਜਿਹੜੇ ਆਪਾਂ ਖੁਦ ਤਿਆਰ ਕਰਨੇ ਆ ਤੇ ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਤੇ ਕਿਵੇਂ ਇਹ ਤਿਆਰ ਹੁੰਦੀ ਹੈ।
ਇਹਨਾਂ ਦਾ ਜੀ ਦੇਖੋ ਕੰਡੀਸ਼ਨਸ ਹੁੰਦੀਆਂ ਹੈਗੀਆਂ ਆਪਣੀਆਂ ਖਾਦ ਨੂੰ ਤਿਆਰ ਕਰਨ ਦੀਆਂ।
ਹੂੰ
ਜੇ ਮੈਂ ਤੁਹਾਨੂੰ ਵੈਰੀ ਸਟਾਰਟਿੰਗ ਫੇਜ਼ ਤੋਂ ਦੱਸਦਾ ਕਿ ਜਿਵੇਂ ਆਪਣੇ ਕੋਲੇ ਪਹਿਲਾਂ ਤਾਂ ਫੜ ਹੈਗਾ, ਇਹਦੇ ਉੱਤੇ ਆਪਾਂ ਤੂੜੀ ਆਪਣੀ ਆ ਜਾਂਦੀ ਹੈ ਸਾਰੀ, ਜਿੰਨੀ ਵੀ ਆਪਾਂ ਪਾਉਣੀ ਹੁੰਦੀ, ਜਿਵੇਂ ਅਸੀਂ ਅਪਰੋਕਸੀਮੇਟ ਇੱਕ ਸੌ ਪੱਚੀ ਕੁ ਕੁਆਂਟਲ ਪਾਉਂਦੇ ਹਾਂ, ਉਹ ਜਿੰਨੀ ਕੁ ਸਾਡੀ ਖਾਦ ਨਿਕਲਦੀ ਅਸੀਂ ਉਹਦੇ ਅਕੋਰਡਿੰਗ ਆਪਣੇ ਸ਼ੈੱਡ ਦਾ ਸਾਈਜ਼ ਵਧਾ ਲੈਂਦੇ ਹਾਂ, ਘਟਾ ਲੈਂਦੇ ਹਾਂ, ਉਹਦੇ ਹਿਸਾਬ ਨਾਲ ਅਸੀਂ ਐਡਜਸਟ ਕੀਤਾ ਹੋਇਆ ਵੀ ਅਸੀਂ ਇੰਨੇ ਸਾਡੀ ਇੰਨੀ ਕੁ ਖਾਦ ਨਿਕਲਣੀ ਹੈ, ਇੰਨਾ ਕੁ ਸਾਡਾ ਸ਼ੈੱਡ ਹੋਣਾ ਚਾਹੀਦਾ।
ਹੂੰ ਹੂੰ ਠੀਕ ਹੈ। ਹੂੰ ਠੀਕ ਹੈ। ਹੂੰ ਹੂੰ ਤੇ ਬਈ ਜੇਕਰ ਗੱਲ ਕਰੀਏ ਸਟੈਪ ਬਾਏ ਸਟੈਪ ਆਪਾਂ ਨੂੰ ਕੀ ਕੀ ਚੀਜ਼ਾਂ ਦੀ ਲੋੜ ਪੈਂਦੀ ਹੈ compost ਤਿਆਰ ਕਰਨ ਵਾਸਤੇ?
ਸਟੈਪ ਬਾਈ ਸਟੈਪ ਸਭ ਤੋਂ ਪਹਿਲਾਂ ਤਾਂ ਇਹ 'ਚ ਆਪਣਾ ਵੀਟ ਸਟ੍ਰੋ ਤੂੜੀ ਮੇਨ ਇਹਦਾ ਕੰਪੋਨੈਂਟ ਹੈ।
ਹੂੰ ਹੂੰ
ਉਸ ਤੋਂ ਬਾਅਦ ਫਿਰ ਚਿਕਨ ਮਨਿਓਰ, ਮੁਰਗੀ ਦੀ ਬਿੱਠ ਆਪਣੀ ਜਿਹੜੀ ਹੈਗੀ ਹੈ ਉਹ ਹੈ, ਫਿਰ ਇਹਦੇ 'ਚ ਜਿਪਸਮ ਹੈ, ਫਿਰ ਕੁਛ ਫਰਟੀਲਾਈਜ਼ਰ ਹੈ ਇਹਦੇ 'ਚ ਜਿਹੜੇ ਪੈਂਦੇ ਹੈਗੇ ਆ।
ਹੂੰ ਠੀਕ ਹੈ। ਜਿਵੇਂ ਹੁਣ ਤੁਸੀਂ ਤੂੜੀ ਕਿੰਨੀ ਲੈ ਰਹੇ ਹੋਗੇ ਤੇ ਜਿਹੜੀ ਆਪਣੀ ਮੁਰਗਿਆਂ ਦੀ ਜਿਹੜੀ ਖਾਦ ਹੈਗੀ ਉਹ ਕਿੰਨੀ ਲੈ ਰਹੇ ਹੋ, ਜਾਂ ਸੇਮ ਰੱਖਣੀ ਪੈਂਦੀ ਹੈ?
ਹਾਂਜੀ, ਨਹੀਂ ਇਹ ਸੇਮ ਰੇਸ਼ੋ ਨਹੀਂ ਹੈਗਾ ਜੀ। ਇਹ ਜਿਵੇਂ ਮੁਰਗੀ ਦੀ ਖਾਦ ਹੈ, ਤੁਹਾਡੇ ਤੂੜੀ ਦੇ weight ਦੇ ਅਗੇਂਸਟ ਸੱਤਰ ਕੁ ਪਰਸੈਂਟ ਤੋਂ ਲੈ ਕੇ ਪਚਾਸੀ ਕੁ ਪਰਸੈਂਟ ਤੱਕ ਪੈਂਦੀ ਹੈ।
ਹੂੰ
ਉਹ ਮੌਸਮ ਤੋਂ ਮੌਸਮ ਵੈਰੀ ਕਰਦਾ, ਕਿਹੜੇ ਮੌਸਮ 'ਚ ਕਿੰਨੀ ਪੈਣੀ ਹੈ ਉਹ ਅਲੱਗ-ਅਲੱਗ ਹੈ।
ਹੂੰ
ਗਰਮੀਆਂ 'ਚ ਥੋੜ੍ਹੀ ਘੱਟ ਪੈਣੀ ਹੈ, ਸਰਦੀਆਂ 'ਚ ਥੋੜ੍ਹੀ ਵੱਧ ਪੈਣੀ ਹੈ।
ਠੀਕ ਹੈ। ਤੇ ਬਾਈ ਜੀ ਜਿਵੇਂ ਹੁਣ ਦੇਖ ਰਹੇ ਆ ਤੁਸੀਂ ਇੱਕ ਪ੍ਰੋਪਰ ਸੈਟਅਪ ਤਿਆਰ ਕੀਤਾ ਹੋਇਆ ਹੈਗਾ compost ਬਣਾਉਣ ਲਈ, ਇਹ ਆਪਾਂ ਕਿਵੇਂ ਕਿਵੇਂ ਵਰਤਦੇ ਆ ਇਸ ਸੈਟਅਪ ਨੂੰ?
ਹਾਂਜੀ ਹਾਂਜੀ, ਇਹ ਸੈਟਅਪ ਇਹ ਸਰ ਇੱਕ ਤਾਂ ਇਹ 'ਚ ਫੜ ਹੈ, ਦੋ ਇਹਦੇ 'ਚ ਫੇਜ਼ ਵਨ ਬੰਕਰ ਹੈ, ਇੱਕ ਇਹਦੇ 'ਚ ਫੇਜ਼ ਟੂ ਟਨਲ ਹੈ ਸਾਡੀ।
ਹੂੰ ਹੂੰ ਠੀਕ ਹੈ।
ਇਹਦੇ 'ਚ ਪਹਿਲਾਂ ਸਭ ਤੋਂ ਪਹਿਲਾਂ ਤੂੜੀ ਆਪਣੀ ਇਸ ਫੜ ਦੇ ਉੱਤੇ ਆਉਂਦੀ ਆ।
ਹੂੰ
ਤੂੜੀ ਨੂੰ ਆਪਾਂ ਪਾਈਪ ਨਾਲ ਦੋ ਦੋ ਦਿਨ ਗਿੱਲੀ ਕਰਦੇ ਹਾਂ, ਫਿਰ ਉਸ ਤੋਂ ਬਾਅਦ ਆਪਣੇ ਲੋਡਰ ਨਾਲ ਫਿਰ ਉਹਦੀ ਪਲਟੀ ਮਾਰਦੇ ਹਾਂ, ਖਾਲੀ ਤੂੜੀ ਨਾਲ ਨਾਲ ਪਾਣੀ ਚਲਾਉਂਦੇ ਹਾਂ ਵੀ ਕੋਈ ਤਿਨਕਾ ਰਹਿ ਨਾ ਜਾਵੇ, ਇਹਨੂੰ ਪਾਣੀ ਨਾ ਲੱਗੇ।
ਹੂੰ ਠੀਕ ਹੈ।
ਜਦੋਂ ਉਹਨੂੰ ਵਧੀਆ ਪਾਣੀ ਲੱਗ ਜਾਂਦਾ, ਪੂਰੀ ਗਿੱਲੀ ਹੋ ਜਾਂਦੀ ਹੈ ਤੂੜੀ।
ਹੂੰ
ਉਦੋਂ ਬਾਅਦ ਕੀ ਹੈ ਕਿ ਫਿਰ ਆਪਾਂ ਇਹਦੇ ਚ ਆਪਣੇ ਮੁਰਗੀ ਦੀਆਂ ਬਿੱਠਾਂ, ਜਿਪਸਮ, ਜੋ ਹੋਰ ਫਰਟੀਲਾਈਜ਼ਰ ਐਡ ਕਰਨੇ ਆ, ਉਹ ਸਾਰੇ ਐਡ ਕਰਕੇ ਤੂੜੀ 'ਚ ਹੀ, ਹਾਂ, ਫਿਰ ਉਹਨੂੰ ਮਿਕਸ ਕਰਦੇ ਹਾਂ।
ਠੀਕ ਹੈ, ਤੂੜੀ ਵਿੱਚ ਮਿਕਸ ਕਰ ਦਿਓ ਤੁਸੀਂ। ਹੂੰ। ਠੀਕ ਹੈ।
ਦੋ ਤਿੰਨ ਪਲਟਾਈਆਂ 'ਚ ਉਹ ਮਿਕਸ ਹੋ ਜਾਂਦੀ ਹੈ।
ਹੂੰ।
ਜਦੋਂ ਉਹ ਮਿਕਸ ਹੋ ਜਾਂਦੀ ਹੈ, ਫਿਰ ਅਸੀਂ ਇਹਨੂੰ ਫੇਜ਼ ਵਨ ਬੰਕਰ ਦੇ ਵਿੱਚ ਲਿਆਉਂਦੇ ਹਾਂ।
ਠੀਕ ਹੈ।
ਇਹਨੂੰ ਅਸੀਂ ਫਿਰ ਫਿਲ ਕਰ ਦਿੰਨੇ ਹੈਗੇ ਆ।
ਹੂੰ।
ਇੱਥੇ ਫਿਰ ਇੱਕ ਦਿਨ ਛੱਡ ਕੇ ਇਹਦੀ ਪਲਟਾਈ ਕਰਦੇ ਆ। ਪਲਟਾਈ ਦੀ ਇਹਨੂੰ ਫਿਰ ਇੱਕ ਪਲਟਾਈ ਕਰਨ ਦਾ ਰੀਜ਼ਨ ਇਹ ਆ ਕਿ ਉਹਦੇ 'ਚ ਜਿਹੜਾ ਕੀ ਹੈ ਕਿ ਖਾਦ ਦਬ ਜਾਂਦੀ ਹੈ, ਇਹਦੇ ਵਿੱਚ ਦੀ ਥੱਲੋਂ ਹਵਾ ਨਹੀਂ ਪਾਸ ਹੁੰਦੀ।
ਹੂੰ। ਹੂੰ।
ਫਿਰ ਇਹਨੂੰ ਪੋਲੀ, ਹਾਂ, ਫਿਰ ਇਹਨੂੰ ਪੋਲੀ ਪੋਲੀ ਭਰੀਦਾ ਵੀ ਇਹਦੇ ਵਿੱਚ ਦੀ ਹਵਾ ਟੱਪੇ, ਤਾਂ ਕਿ ਇਹਦਾ ਇੱਕ ਖਾਸ ਟੈਂਪਰੇਚਰ ਆਪਾਂ ਮੇਨਟੇਨ ਕਰ ਸਕੀਏ।
ਠੀਕ ਹੈ, ਬਲੌਕ ਹੋ ਜਾਂਦੇ ਆ। ਠੀਕ ਹੈ। ਠੀਕ ਹੈ। ਜੇ ਜ਼ਿਆਦਾ ਟੈਂਪਰੇਚਰ, ਜੇ ਆਪਾਂ ਟੈਂਪਰੇਚਰ ਮੈਨੇਜ ਨਹੀਂ ਕਰਦੇ ਤਾਂ ਕੋਈ ਇਹਦੇ ਵਿੱਚ ਰਹਿੰਦੀ ਹੈ ਦਿੱਕਤ ਜਾਂ ਖਰਾਬ ਹੋਣ ਦੀ ਜਾਂ?
ਹਾਂ, ਬਹੁਤ ਖਰਾਬ ਹੋਣ ਦੇ ਚਾਂਸਸ ਹੈ ਜੀ ਇਹਦੇ, ਕਿ ਜੇ ਇਹਦਾ ਟੈਂਪਰੇਚਰ ਘੱਟ ਰਹਿ ਗਿਆ ਤਾਂ ਇਹਦੇ ਐਸੇ ਬੈਕਟੀਰੀਆ ਜਿਹੜੇ ਸਾਡੇ ਮਸ਼ਰੂਮ ਨੂੰ ਹਾਰਮ ਕਰਦੇ ਉਹ ਮਰਨਗੇ ਨਹੀਂਗੇ।
ਹੂੰ। ਹੂੰ। ਹੂੰ।
ਜੇ ਇਹਦਾ ਜ਼ਿਆਦਾ ਹੋ ਗਿਆ ਤਾਂ ਜਿਵੇਂ ਆਪਾਂ ਉਹ ਪੜ੍ਹਦੇ ਹੁੰਦੇ ਕਿ ਸਾਡੇ ਮਿੱਤਰ ਕੀੜੇ ਆ ਜਿਹੜੇ, ਉਹ ਮਰ ਜਾਣਗੇ ਇਹਦੇ ਚੋਂ।
ਹੂੰ। ਫਿਰ ਉਹ ਮਰ ਜਾਣੇ।
ਹਾਂਜੀ, ਇਹਦੇ ਖਾਸ ਟੈਂਪਰੇਚਰ ਹੈ, ਅਲੱਗ-ਅਲੱਗ ਫੇਜ਼ ਦਾ ਅਲੱਗ-ਅਲੱਗ ਟੈਂਪਰੇਚਰ ਹੈ, ਇਹਨੂੰ ਉਹਦੇ ਉੱਤੇ ਸੈੱਟ ਕਰਨਾ ਹੁੰਦਾ ਹੈ।
ਠੀਕ ਹੈ। ਹੂੰ। ਠੀਕ। ਤੇ ਇਹ organic ਹੀ ਰਹਿੰਦੀ ਹੈ ਪ੍ਰੋਪਰ ਜਾਂ ਇਹਦੇ ਵਿੱਚ ਕੋਈ ਚੀਜ਼ ਕੈਮੀਕਲ ਵਗੈਰਾ ਵੀ ਯੂਜ਼ ਕਰਦੇ ਹੋ?
ਨਹੀਂ ਵੀਰ ਜੀ, ਇਹ organic ਨਹੀਂ ਰਹਿੰਦੀ।
ਹੂੰ।
ਇਹਦੇ 'ਚ organic ਤਾਂ ਤਾਂ ਰਵੇ ਜੇ ਸਾਡਾ ਬੇਸ organic ਹੋਵੇ ਜੀ।
ਹੂੰ।
ਹੁਣ ਜਿਹੜੀ ਆਪਾਂ ਤੂੜੀ ਦੀ ਗੱਲ ਕਰ ਲਈਏ, ਤੂੜੀ ਲੈਂਦੇ ਆ, ਉਹ ਕਿੰਨੀ ਯੂਰੀਆ ਵਾਲੀ ਤੂੜੀ ਹੈ ਜੀ, ਉਹੀ organic ਨਹੀਂ ਆ ਰਿਹਾ ਆਪਣੇ ਕੋਲੇ, ਰਾਅ ਮਟੀਰੀਅਲ ਹੀ organic ਨਹੀਂ ਆ ਰਿਹਾ, ਤਾਂ ਫਿਨਿਸ਼ ਕਿਵੇਂ organic ਹੋਊਗਾ ਜੀ?
ਹੂੰ। ਠੀਕ ਹੈ। ਹੂੰ। ਹੂੰ। ਠੀਕ। ਤੇ ਕੈਮੀਕਲ ਵਗੈਰਾ ਕੀ ਕੁਝ ਯੂਜ਼ ਕਰਨੇ ਪੈਂਦੇ ਆ ਫਿਰ compost ਲਈ?
ਇਹ 'ਚ ਕੋਈ ਬਹੁਤ ਕੈਮੀਕਲ ਨਹੀਂ ਯੂਜ਼ ਕਰਨੇ ਪੈਂਦੇ। ਇਹਦੇ 'ਚ ਤਾਂ ਬਸ ਇਹ ਹੈ ਵੀ ਇਹਦੇ ਥੋੜ੍ਹੀ ਬਹੁਤੀ ਸੁਪਰ ਪੈ ਜਾਂਦੀ ਹੈ, ਪੋਟਾਸ਼ ਪੈ ਜਾਂਦੀ ਹੈ ਤੇ ਹਲਕੀ ਫੁਲਕੀ ਯੂਰੀਆ ਪੈ ਜਾਂਦੀ ਹੈ ਇਹਦੇ 'ਚ ਨਾਈਟ੍ਰੋਜਨ ਕੰਟੈਂਟ ਲਈ, ਅਮੋਨੀਆ ਪੈ ਜਾਂਦੀ ਹੈ, ਅਮੋਨੀਅਮ ਸਲਫੇਟ ਨਾਮ ਤੋਂ ਆਉਂਦੀ ਹੈ।
ਹੂੰ। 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 ਠੀਕ ਹੈ। ਤੇ ਉਹ ਛਿੜਕਾਅ ਵਗੈਰਾ ਕਰਦੇ ਹੋ ਤੁਸੀਂ ਫਿਰ ਉਹਦਾ?
ਹੋਰ ਇਹਦੇ 'ਚ ਕੁਛ ਨਹੀਂ। ਨਹੀਂ ਵੀਰੇ, ਉਹ ਜਦੋਂ ਆਪਾਂ ਸਮਾਨ ਸਾਰਾ ਇਨਗਰੀਡੀਐਂਟ ਆਪਾਂ ਮਿਕਸ ਕਰਦੇ ਹਾਂ, ਉਹਦੇ ਵਿੱਚ ਮਿਕਸ ਕਰਨਾ, ਸਟਾਰਟਿੰਗ 'ਚ ਹੀ ਪੈ ਜਾਣਾ ਇਹਦੇ 'ਚ।
ਮਿਕਸ ਸਟਾਰਟਿੰਗ ਦੇ ਵਿੱਚ ਹੀ ਪੈ ਜਾਣਾ। ਠੀਕ ਹੈ। ਤੇ ਜਿਵੇਂ ਬਾਈ ਆ ਤੁਸੀਂ ਇੱਕ ਅਲੱਗ ਬਣਾਇਆ ਹੋਇਆ ਸਟੋਰ ਦੇ ਟਾਈਪ ਦਾ, ਤੇ ਇਹਦੇ ਵਿੱਚ ਕੀ ਪ੍ਰੋਸੈਸ ਰਹਿੰਦਾ ਫਿਰ compost ਦਾ?
ਇਹਦੇ 'ਚ ਪ੍ਰੋਸੈਸ ਇਹ ਰਹਿੰਦਾ ਕਿ ਸਰ ਇਹਦੇ 'ਚ ਨਾ ਇਹਦੀ ਕੰਡੀਸ਼ਨਿੰਗ ਹੁੰਦੀ ਹੈਗੀ ਹੈ।
ਹੂੰ।
ਜਿਵੇਂ ਹੁਣ ਟੈਂਪਰੇਚਰ ਖਾਸ ਇੱਕ ਜਿਵੇਂ ਸਤਵੰਜਾ ਅਠਵੰਜਾ ਡਿਗਰੀ ਤੇ ਰੱਖਣੀ ਹੁੰਦੀ ਹੈਗੀ ਹੈ compost, ਤੇ ਉਹ ਵਧੀਆ ਮੈਨੇਜ ਹੋ ਜਾਂਦਾ ਉੱਤੋਂ ਬੰਦ ਹੋਣ ਦੇ ਕਾਰਨ, ਇਹਦਾ ਸਾਰੀ ਦਾ ਐਕੂਰੇਟ ਟੈਂਪਰੇਚਰ ਰਹਿੰਦਾ ਬੰਦ ਹੋਣ ਕਰਕੇ।
ਹੂੰ। ਠੀਕ ਹੈ।
ਫਿਰ ਇਹ 'ਚ ਪੋਸਟ ਕੰਡੀਸ਼ਨਿੰਗ ਹੈ, ਫਿਰ ਇਹਦਾ ਲਾਸਟ ਪ੍ਰੋਸੈਸ ਆਉਂਦਾ ਹੈਗਾ ਇੱਕ, ਇਹਦੇ 'ਚੋਂ ਅਮੋਨੀਆ ਗੈਸ ਜਿਹੜੀ ਉਹ ਰਿਲੀਜ਼ ਕਰਨੀ ਹੁੰਦੀ ਹੈ, ਕਿਉਂਕਿ ਜੇ ਅਸੀਂ ਅਮੋਨੀਆ ਨਹੀਂ ਕਰਾਂਗੇ ਤਾਂ ਇਹਦੇ ਨਾਲ ਇੱਕ ਇਨਕੀ ਕੈਪ ਨਾਮ ਦੀ ਇੱਕ ਮਸ਼ਰੂਮ ਹੀ ਕਹਿ ਸਕਦੇ ਹਾਂ, ਮਸ਼ਰੂਮ ਵਰਗੀ ਹੀ ਹੈ, ਉਹ ਡਿਵੈਲਪ ਹੋਣੀ ਸ਼ੁਰੂ ਹੋ ਜਾਂਦੀ ਬੈਗ 'ਚ, ਉਹ ਜਿਹੜੀ ਹਾਂ, ਉਹ ਫਿਰ ਤੁਹਾਡੇ ਲਈ ਤੁਹਾਡੀ ਜਿਹੜੀ ਪ੍ਰੋਡਕਸ਼ਨ ਆਉਂਦੀ ਹੈ ਨਾ ਮਸ਼ਰੂਮ ਦੀ ਯੀਲਡ, ਉਹਦੇ ਲਈ ਥੋੜ੍ਹਾ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਇਫੈਕਟ ਪਾਉਂਦੀ ਹੈ।
ਹੂੰ। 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 ਠੀਕ ਹੈ। ਉਹ ਇਹਦੇ ਵਿੱਚ ਹੀ ਬਣਨ ਲੱਗ ਜਾਣੀ ਹੈ। ਹੂੰ। ਠੀਕ ਹੈ।
ਹਾਂਜੀ,
ਸੋ ਆਪਾਂ ਮੇਨ ਜੇ ਮਸ਼ਰੂਮ ਦੀ ਖੇਤੀ ਵਾਸਤੇ compost ਮੇਨ ਚੀਜ਼ ਆ ਗਈ।
ਮਾ compost ਮੇਨ ਹੈ। ਜੇ ਤੁਹਾਡੀ compost ਸਹੀ ਨਹੀਂ ਹੈਗੀ ਤਾਂ ਤੁਸੀਂ ਮਸ਼ਰੂਮ ਦੀ ਖੇਤੀ ਚੋਂ ਨਹੀਂ ਮੁਨਾਫਾ ਲੈ ਸਕਦੇ।
ਹੂੰ। ਠੀਕ। ਅੱਛਾ ਬਾਈ ਜੀ, ਜੇਕਰ ਆਪਾਂ ਦੇਖੀਏ ਸੌ ਬਾਏ ਤੀਹ ਸ਼ੈੱਡ ਦਾ ਖਰਚਾ compost ਦਾ ਕਿੰਨਾ ਆ ਜਾਂਦਾ?
ਬਈ ਜੀ ਸੌ ਬਾਈ ਤੀਹ ਤਾਂ ਆਪਣਾ ਨਾ ਪ੍ਰੋਡਕਸ਼ਨ ਯੂਨਿਟ ਹੈ, ਜਿਹੜੀ ਇਹ ਆਪਣੀ ਇਹ compost ਯੂਨਿਟ ਹੈ, ਇਹਦਾ ਜਿਹੜਾ ਸਾਈਜ਼ ਹੈਗਾ ਵੀਰ ਜੀ, ਇਹਦਾ ਜਿਹੜਾ ਫੇਸ ਵਨ ਦੇ ਸਾਈਜ਼ ਹੈਗੇ ਆ, ਇਹ ਆਪਣੇ ਪੰਦਰਾਂ ਬਾਈ ਪੰਤਾਲੀ ਫੁੱਟ ਹੈ ਜੀ ਦੋਨੇ, ਤੇ ਜਿਹੜੀ ਆਪਣੀ ਟਨਲ ਹੈ ਇਹ ਆਪਣੀ ਤੇਰਾਂ ਫੁੱਟ ਬਾਈ ਪੰਤਾਲੀ ਫੁੱਟ ਦੀ ਹੈ ਜੀ।
ਹੂੰ। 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 ਠੀਕ ਹੈ। ਹੂੰ। ਠੀਕ ਹੈ।
ਤੇ ਇਹਦਾ ਜਿਹੜਾ ਖਰਚੇ ਦੀ ਗੱਲ ਕਰੀਏ ਆਪਾਂ, ਇਹਦਾ ਛੱਬੀ ਸਤਾਈ ਲੱਖ ਰੁਪਏ ਕਾਸਟ ਕਰ ਗਿਆ ਇਹ ਜੀ।
compost ਤਿਆਰ ਕਰਨ ਤੇ ਛੱਬੀ ਸਤਾਈ ਲੱਖ ਰੁਪਇਆ।
compost ਯੂਨਿਟ ਤਿਆਰ ਕਰਨ ਤੇ ਜੀ, ਕੰਸਟਰਕਸ਼ਨ ਤੇ, ਕੰਸਟਰਕਸ਼ਨ ਦਾ ਹੈ ਜੀ।
ਅੱਛਾ ਅੱਛਾ, ਕੰਸਟਰਕਸ਼ਨ ਦਾ ਕਹਿ ਰਹੇ ਹੋ, ਠੀਕ ਹੈ। ਤੇ ਇਹ ਜਿਵੇਂ ਤੁਸੀਂ ਤਾਂ ਕੰਸਟਰਕਸ਼ਨ ਪੂਰੀ ਵਧੀਆ ਤਰੀਕੇ ਨਾਲ ਕੀਤੀ ਹੈ, ਜਾਂ ਕੋਈ ਹੋਰ ਤਰੀਕਾ ਵੀ ਹੈਗਾ ਜੇ ਕੋਈ ਨਾਰਮਲ ਵੈਸੇ ਤਿਆਰ ਕਰਨਾ ਚਾਹਵੇ ਹੋ ਜਾਂਦੀ ਹੈ?
ਨਹੀਂ, ਵੈਸੇ ਤਾਂ ਹਾਂ, ਉਹਨੂੰ ਕੋਈ ਸਾਈਜ਼ ਆਪਣੇ ਹਿਸਾਬ ਨਾਲ ਮੋਲਡ ਕਰ ਸਕਦਾ, ਉਹਨੂੰ ਵੱਡਾ ਛੋਟਾ ਕਰ ਸਕਦਾ, ਉਹਦੀ ਕੋਈ ਜਿਹੜੀ ਹੈ ਕੁਆਲਿਟੀ ਹੈ ਜਿਹੜੀ ਮਟੀਰੀਅਲ ਦੀ ਜਾਂ ਸਟਰੈਂਥ ਹੈ ਵੱਡੀ ਛੋਟੀ ਕਰ ਸਕਦਾ ਆਪਣੇ ਹਿਸਾਬ ਨਾਲ।
ਹੂੰ ਹੂੰ। ਵੀ ਇਸ ਕਨਸੈਪਟ ਬਿਨਾ ਤਿਆਰ ਹੁੰਦੀ ਨਹੀਂ ਗੀ।
ਪਰ ਮੇਰਾ ਨਹੀਂ ਹੁੰਦੀ ਹੈ, ਉਹ ਲੌਂਗ ਮੈਥਡ ਹੈ ਹੱਥ ਦੀ ਪਲਟਾਈ ਵਾਲੀ, ਪਰ ਉਹਦੇ 'ਚ ਇੰਨੀ ਵਧੀਆ ਕੁਆਲਿਟੀ ਤੁਹਾਨੂੰ ਨਹੀਂ ਬਣਦੀ ਜਿੰਨੀ ਇਹਦੇ 'ਚ ਵਧੀਆ ਬਣਦੀ ਹੈ।
ਹੂੰ। ਠੀਕ ਹੈ। ਠੀਕ ਹੈ। ਤੇ ਜਿਵੇਂ ਹੁਣ compost ਤਿਆਰ ਕਰਨ ਵਾਸਤੇ ਜਿਹੜਾ ਖਰਚਾ ਆਉਂਦਾ ਗਾ, ਜਿਵੇਂ ਤੁਸੀਂ ਤੂੜੀ ਦਾ ਕਰਦੇ ਹੋਗੇ ਤੇ ਮੁਰਗਿਆਂ ਦੀ ਖਾਦ ਹੋ ਗਈ ਜਿਹੜੀ, ਇਹ ਕੀ ਹਿਸਾਬ ਪੈ ਜੂਗੀ?
ਹਾਏ ਹਾਏ ਇਹ ਜਿਵੇਂ ਜਿਵੇਂ ਹੁਣ ਇੱਕ ਲੋਟ ਦਾ ਜਿਹੜਾ ਸਾਡਾ ਖਰਚਾ ਉਹ ਪੌਣੇ ਤਿੰਨ ਤੋਂ ਤਿੰਨ ਲੱਖ ਰੁਪਏ ਹੈ।
ਠੀਕ ਹੈ।
ਇਹ ਬਾਕੀ ਰੇਟ ਤੇ ਡਿਪੈਂਡ ਕਰਦਾ ਹੈ, ਤੂੜੀ ਮਹਿੰਗੀ ਆ ਰਹੀ ਹੈ ਤਾਂ ਖਰਚਾ ਵੱਧ ਜਾਊਗਾ ਜੀ।
ਹੂੰ
ਹਰ ਸਮਾਨ, ਚਿਕਨ ਮਨਿਓਰ ਵੀ ਹੈ, ਜਿਵੇਂ ਸੀਜ਼ਨ ਦਾ ਟਾਈਮ ਹੁੰਦਾ ਉਦੋਂ ਇਹ ਮਹਿੰਗਾ ਹੁੰਦਾ।
ਹੂੰ।
ਇਹ ਹੁਣ ਹੌਲੀ ਹੌਲੀ ਇਸ ਟਾਈਮ ਦੀ ਡਿਮਾਂਡ ਘਟਦੀ ਆ, ਕਿਉਂਕਿ ਬਿਜਾਈਆਂ ਆਲਮੋਸਟ ਖਤਮ ਹੀ ਆ ਸਾਰਿਆਂ ਦੀਆਂ, ਰਹਿ ਗਈਆਂ ਤਾਂ ਥੋੜ੍ਹੀਆਂ ਬਹੁਤੀਆਂ ਰਹਿ ਗਈਆਂ ਦਸੰਬਰ 'ਚ ਕਿਸੇ ਦੀਆਂ, ਤਾਂ ਇਹਦਾ ਰੇਟ ਘੱਟ ਜਾਂਦਾ ਫਿਰ ਫਿਰ ਕਾਸਟ ਘੱਟ ਕਰਦੀ ਹੈ ਖਾਦ।
ਠੀਕ ਹੈ। ਹੂੰ ਹੂੰ। ਠੀਕ ਹੈ।
ਹਾਂ,
ਪਰ ਰਿਜ਼ਲਟ ਇਹਦਾ ਜ਼ਿਆਦਾ ਵਧੀਆ ਹੋਣਾ।
ਇਹਦਾ ਰਿਜ਼ਲਟ ਹੱਥ ਦੀ ਪਲਟਾਈ ਵਾਲੀ ਨਾਲੋਂ ਟਨਲ ਦੀ ਖਾਦ ਦਾ ਰਿਜ਼ਲਟ ਬਹੁਤ ਵਧੀਆ ਹੈ।
ਠੀਕ ਹੈ।
ਮੋਰ ਦੈਨ ਡਬਲ ਪ੍ਰੋਡਕਸ਼ਨ ਆ ਉਹਦੇ ਨਾਲੋਂ ਇਹਦੇ 'ਚ।
ਹੂੰ। ਤੇ ਜੇ ਗੌਰਮੈਂਟ ਵੱਲੋਂ ਕੋਈ ਇਹੋ ਜਿਹਾ ਕੋਈ ਆਫਰ ਵਗੈਰਾ ਜਾਂ ਸਬਸਿਡੀ ਵਗੈਰਾ ਹੁੰਦੀ ਹੈਗੀ, ਆਉਂਦੀ ਹੈਗੀ?
ਹਾਂ, ਸਬਸਿਡੀ ਹੈ ਜੀ ਗੌਰਮੈਂਟ ਦੀ ਇੱਥੇ।
ਹੂੰ
ਗੌਰਮੈਂਟ ਦੀ ਸਬਸਿਡੀ ਇਹਦੇ ਤੇ ਚਾਲੀ ਪਰਸੈਂਟ ਹੈਗੀ ਹੈ।
ਹੂੰ
ਗੌਰਮੈਂਟ ਇਹਨੂੰ ਵੀਹ ਲੱਖ ਦਾ ਪ੍ਰੋਜੈਕਟ ਮੰਨਦੀ ਹੈ ਤੇ ਉਹਦੀ ਅੱਠ ਲੱਖ ਰੁਪਏ ਸਬਸਿਡੀ ਆਪਣੇ ਅਕਾਊਂਟ 'ਚ ਆਉਂਦੀ ਹੈ।
ਹੂੰ। ਠੀਕ ਹੈ।
ਹਾਂ,
ਤੇ ਸਬਸਿਡੀ ਦਾ ਕੀ ਚਾਹੀਦਾ ਗਾ, ਪ੍ਰੋਸੈਸ ਕੀ ਹੁੰਦਾ ਸਬਸਿਡੀ ਦਾ?
ਪ੍ਰੋਸੈਸ ਇਹੀ ਹੈ ਜੀ ਵੀ ਤੁਹਾਡੀ ਪਹਿਲਾਂ ਤਾਂ ਲੈਂਡ ਵੈਰੀਫਾਈ ਹੋਣੀ ਜ਼ਰੂਰੀ ਆ, ਫਿਰ ਤੁਹਾਨੂੰ ਬੈਂਕ ਤੋਂ ਲੋਨ ਦੇ ਆਫਰ ਹੋਣਾ ਚਾਹੀਦਾ, ਬੈਂਕ ਤੁਹਾਨੂੰ ਲੋਨ ਦੇ ਰਿਹਾ, ਫਿਰ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ ਡਿਪਾਰਟਮੈਂਟ 'ਚ ਦੋਨੋਂ ਡਾਕੂਮੈਂਟ ਦੇ ਕੇ।
ਹੂੰ। ਠੀਕ ਹੈ। ਹੂੰ
ਫਿਰ ਡਿਪਾਰਟਮੈਂਟ ਆਪਣੀ ਪ੍ਰੋਸੈਸ ਸ਼ੁਰੂ ਕਰਕੇ ਫਿਰ ਇਹਦਾ ਨਕਸ਼ਾ ਵਗੈਰਾ ਜਾਂ ਜਿਹੜੇ ਉਹਨਾਂ ਦੇ ਨੋਰਮਸ ਹੈ, ਇਹਦਾ ਸਾਈਜ਼ ਹੈ ਜਿਹੜਾ, ਇਹਦੀਆਂ ਡਿਮੈਂਸ਼ਨਸ ਹੈ, ਉਹਦੇ ਅਕੋਰਡਿੰਗ ਫਿਰ ਤੁਸੀਂ ਇਹਨੂੰ ਬਣਾ ਰਹੇ ਹੋ, ਤਾਂ ਫਿਰ ਇਹਦੀ ਇੰਸਪੈਕਸ਼ਨ ਤੋਂ ਬਾਅਦ ਗੌਰਮੈਂਟ ਤੁਹਾਨੂੰ ਪੈਸੇ ਦੇ ਦਿੰਦੀ ਹੈ, ਸਬਸਿਡੀ ਪਾ ਦਿੰਦੀ ਤੁਹਾਡੇ ਅਕਾਊਂਟ 'ਚ।
ਹੂੰ ਹੂੰ। ਠੀਕ ਹੈ। ਤੇ ਟਾਈਮ ਪ੍ਰੋਸੈਸ ਕਿੰਨਾ ਕੁ ਰਹਿ ਜਾਂਦਾ ਸਬਸਿਡੀ ਦਾ ਗੌਰਮੈਂਟ ਵਾਲਾ?
ਬਸ ਪੰਜ ਛੇ ਮਹੀਨਿਆਂ 'ਚ ਆ ਜਾਂਦੀ ਹੈ ਜੀ।
ਠੀਕ, ਉਹ ਕਨਫਰਮ ਹੈ ਅੱਠ ਲੱਖ ਰੁਪਈਆ?
ਹਾਂ, ਉਹ ਆਉਣੀ ਹੀ ਆਉਣੀ ਹੈ, ਉਹ ਡਿਲੇ ਹੋ ਸਕਦੀ ਹੈ ਪਰ ਆਊਗੀ ਜ਼ਰੂਰ।
ਠੀਕ। ਤੇ ਬਾਈ ਜੀ, ਜੇਕਰ ਜਿਵੇਂ ਹੁਣ ਤੁਸੀਂ ਤਾਂ ਚਲੋ ਆਪਦੇ ਫਾਰਮ ਲਈ ਖੁਦ ਤਿਆਰ ਕਰਦੇ ਹੋ compost, ਜੇਕਰ ਕੋਈ ਮਸ਼ਰੂਮ ਦੀ ਖੇਤੀ ਸ਼ੁਰੂ ਕਰਨੀ ਚਾਹੁੰਦਾ ਗਾ, ਪਰ ਉਹ compost ਤਿਆਰ ਕਰਨ ਵਾਸਤੇ ਉਹਦਾ ਪ੍ਰੋਪਰ ਜਿਹੜੀ ਵੀ ਮੰਨ ਲਓ ਅਰੇਂਜਮੈਂਟ ਨਹੀਂ ਹੈਗੀ ਜੀ, ਤੁਸੀਂ ਬਾਏ ਪਰਚੇਜ਼ਿੰਗ ਦਾ ਕੋਈ ਕੰਮ ਹੈਗਾ ਤੁਹਾਡਾ, ਸੇਲ ਪਰਚੇਜ਼ ਦਾ?
ਹਾਂਜੀ ਬਾਈ ਜੀ, ਆਪਾਂ ਜਿਹੜਾ ਕੋਈ ਨਵਾਂ ਬੰਦਾ ਉਹਨੂੰ ਤਾਂ ਬਿਲਕੁਲ ਨਹੀਂ ਦੇਈਦੀ ਜੀ, ਕਿਉਂਕਿ ਉਹਨੂੰ ਨੌਲੇਜ ਨਹੀਂ ਹੈਗੀ, ਉਹ ਪਰੇਸ਼ਾਨ ਬਹੁਤ ਕਰਦਾ, ਬਹੁਤ ਇਰੀਟੇਟ ਕਰਦਾ।
ਹੂੰ ਹੂੰ
ਜਿਹਨੂੰ ਕੋਈ ਨੌਲੇਜ ਹੈ, ਹਾਂ, ਉਹਦੇ ਲਈ ਆਪਾਂ ਜੇ ਸਾਡੇ ਕੋਲ ਅਵੇਲੇਬਲ ਹੈ ਤਾਂ ਅਸੀਂ ਸੇਲ ਕਰ ਦਿੰਦੇ ਹਾਂ, ਨਹੀਂ ਸਾਡੇ ਤੋਂ ਆਪਦਾ ਹੀ ਪੂਰਾ ਨਹੀਂ ਆਉਂਦਾ ਜੀ।
ਹੂੰ। ਠੀਕ ਹੈ। ਸੋ ਜੇਕਰ ਕਿ ਕੋਈ ਨੌਲੇਜ ਲੈ ਕੇ ਆਉਂਦਾ ਗਾ ਮਸ਼ਰੂਮ ਦੀ ਖੇਤੀ ਦੀ, ਤਾਂ ਬਾਈ ਉਹਨਾਂ ਨੂੰ ਜਿਹੜੀ ਹੈਗੀ compost ਅਵੇਲੇਬਲ ਕਰਾ ਕਰਾ ਦੇਣਗੇ?
ਹਾਂ, ਫਿਰ ਉਹਨਾਂ ਨੂੰ ਕਰਾ ਦਿੰਦੇ ਆ।
ਸੋ ਦੋਸਤੋ, ਇਹ ਸੀਗੀ ਵੀਡੀਓ ਮਸ਼ਰੂਮ ਦੀ ਖੇਤੀ ਲਈ compost ਤਿਆਰ ਕਰਨ ਵਾਸਤੇ, ਜਿਵੇਂ ਬਾਈ ਜਿਹੜੇ ਢੰਗ ਤਰੀਕੇ ਵਰਤਦੇ ਨੇ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੇ ਹੈਗੇ। ਉਮੀਦ ਆ ਵੀਡੀਓ ਵਧੀਆ ਲੱਗੀ ਹੋਊਗੀ।